ਸਤਿ ਸ੍ਰੀ ਅਕਾਲ ਜੀ। ਅੱਜ ਦੀ ਜਿਹੜੀ ਮੇਰੀ ਵੀਡੀਓ ਹੈ, ਉਹਨਾਂ ਸਾਰੀਆਂ ਭੈਣਾਂ ਲਈ ਜਿਹੜੀਆਂ ਕਿ ਚਾਲੀ ਕ੍ਰਾਸ ਕਰ ਚੁੱਕੀਆਂ ਨੇ ਅਤੇ ਪੈਰੀਮੈਨੋਪੌਜ਼ ਅਤੇ menopause ਵਿੱਚੋਂ ਲੰਘ ਰਹੀਆਂ ਨੇ ਅਤੇ ਉਹਨਾਂ ਨੂੰ ਸ਼ਿਕਾਇਤ ਰਹਿੰਦੀ ਹੈ ਕਿ ਉਹਨਾਂ ਦਾ ਪੇਟ ਵੱਧ ਰਿਹਾ ਹੈ ਜਾਂ ਉਹਨਾਂ ਦਾ ਭਾਰ ਵੱਧ ਰਿਹਾ ਹੈ ਜਾਂ ਉਹ ਬਲੋਟਡ ਫੀਲ ਕਰਦੀਆਂ ਨੇ, ਅਫਰੇਵਾਂ ਜਿਹਾ ਮਹਿਸੂਸ ਹੁੰਦਾ ਹੈ। ਸੋ ਇਸ ਨੂੰ ਤੁਸੀਂ ਕਿਵੇਂ ਮੈਨੇਜ ਕਰ ਸਕਦੀਆਂ ਹੋ, ਇਸ ਲਈ ਵੀਡੀਓ ਨੂੰ ਐਂਡ ਤੱਕ ਦੇਖਣਾ। ਪਸੰਦ ਆਵੇ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਅਤੇ ਕਮੈਂਟ ਕਰਕੇ ਜ਼ਰੂਰ ਦੱਸਣਾ। ਜਦੋਂ ਅਸੀਂ ਚਾਲੀ ਸਾਲ ਕ੍ਰਾਸ ਕਰ ਜਾਂਦੀਆਂ ਤਾਂ ਸਾਡੇ ਹਾਰਮੋਨਸ ਘਟਣ ਲੱਗਦੇ ਨੇ, ਹਾਰਮੋਨਸ ਇੰਬੈਲੈਂਸ ਹੋਣ ਲੱਗਦੇ ਨੇ, ਈਸਟ੍ਰੋਜਨ ਅਤੇ ਪ੍ਰੋਜੈਸਟਰੋਨ ਹਾਰਮੋਨਸ, ਜਿਹੜੇ ਸਾਡੀ ਡਾਈਜੈਸ਼ਨ ਨੂੰ, ਸਾਡੇ ਮਸਲਸ ਨੂੰ, ਸਾਡੀ ਹੋਲ ਬਾਡੀ ਨੂੰ ਠੀਕ ਰੱਖਣ ਵਿੱਚ ਹੈਲਪ ਕਰਦੇ ਨੇ। ਹਾਰਮੋਨਸ ਦੀ ਪ੍ਰੋਡਕਸ਼ਨ ਘਟਣ ਨਾਲ ਸਾਡੇ ਸਾਰੀ ਓਵਰਆਲ ਬਾਡੀ ਤੇ ਇਫੈਕਟ ਪੈਂਦਾ, ਸਾਡੇ ਡਾਈਜੈਸ਼ਨ ਤੇ ਵੀ ਇਫੈਕਟ ਪੈਂਦਾ, ਸਾਡੇ ਭਾਰ ਤੇ ਵੀ ਇਫੈਕਟ ਪੈਂਦਾ। ਜਦੋਂ ਹਾਰਮੋਨਸ ਘਟਣ ਲੱਗਦੇ ਨੇ ਤਾਂ ਸਾਡੇ ਮਸਲ ਜਿਹੜੇ ਵੀਕ ਹੁੰਦੇ ਨੇ, ਪੇਟ ਦੇ ਮਸਲ ਵੀ ਵੀਕ ਹੁੰਦੇ ਨੇ, ਜਿਹੜੇ ਜਿਹਦੇ ਨਾਲ ਕਿ ਫਲੂਇਡ ਰਿਟੈਂਸ਼ਨ ਤੇ ਇਫੈਕਟ ਪੈਂਦਾ। ਪੇਟ ਵਿੱਚੋਂ ਪਾਣੀ ਵਗੈਰਾ ਜਾਂ ਹੋਰ ਟੌਕਸਿਨਸ ਚੰਗੀ ਤਰ੍ਹਾਂ ਬਾਹਰ ਨਹੀਂ ਨਿਕਲਦੇ ਤੇ ਉਹਦੇ ਨਾਲ ਟੰਮੀ ਬਲੋਟਡ ਫੀਲ ਹੁੰਦੀ ਹੈ। ਉਹ ਫਲੂਇਡ ਇਕੱਠਾ ਹੁੰਦਾ ਹੁੰਦਾ ਜਿਹੜਾ ਹੈ ਇੱਦਾਂ ਲੱਗਣ ਲੱਗਦਾ ਕਿ ਪੇਟ ਵਧਣ ਲੱਗ ਗਿਆ। ਉਹ ਕਈ ਵਾਰੀ ਫੈਟ ਨਹੀਂ ਹੁੰਦਾ, ਐਕਸਟਰਾ ਫਲੂਇਡ ਇਕੱਠਾ ਹੋਇਆ ਹੁੰਦਾ ਬਾਡੀ ਵਿੱਚ। ਇਹਦੇ ਨਾਲ ਤੁਹਾਨੂੰ ਮਹਿਸੂਸ ਹੁੰਦਾ ਹੋਏਗਾ ਕਿ ਤੁਹਾਡਾ ਜਿਹੜਾ ਭਾਰ ਹੈਗਾ ਉਹ ਵਧਣ ਲੱਗ ਗਿਆ। ਬਾਕੀ ਹਾਰਮੋਨਸ ਡਿਕਲਾਈਨ ਹੁੰਦੇ ਨੇ ਤਾਂ ਸਾਡੀ ਡਾਈਜੈਸ਼ਨ ਤੇ ਇਫੈਕਟ ਪੈਂਦਾ, ਸਾਡੇ ਮੈਟਾਬੋਲਿਜ਼ਮ ਘਟਦਾ ਤੇ ਖਾਣਾ ਜਿਹੜਾ ਅੱਗੇ ਸਾਨੂੰ ਈਜ਼ੀਲੀ ਹਜਮ ਹੋ ਜਾਂਦਾ ਸੀ, ਉਹ ਸਾਨੂੰ ਹੁਣ ਹਜਮ ਹੋਣ 'ਚ ਟਾਈਮ ਲੱਗਦਾ ਜਾਂ ਨਹੀਂ ਹੁੰਦਾ। ਇਹਦੇ ਕਰਕੇ ਵੀ ਅਫਰੇਵਾਂ ਹੁੰਦਾ। ਸੋ ਜਦੋਂ ਸਵੇਰੇ ਕਈ ਵਾਰੀ ਤੁਹਾਨੂੰ ਠੀਕ ਲੱਗਦਾ ਹੋਏਗਾ, ਪਰ ਸ਼ਾਮ ਤੱਕ ਤੁਹਾਨੂੰ ਕਈਆਂ ਭੈਣਾਂ ਨੂੰ ਲੱਗਦਾ ਕਿ ਉਹਨਾਂ ਦਾ ਪੇਟ ਸੁੱਜ ਗਿਆ ਜਾਂ ਉਹਨਾਂ ਨੂੰ ਬਹੁਤ ਜ਼ਿਆਦਾ ਬਲੋਟਿੰਗ ਫੀਲ ਹੁੰਦੀ ਹੈ ਜਾਂ ਲੱਗਦਾ ਕਿ ਭਾਰ ਟੰਮੀ ਦੇ ਦੁਆਲੇ ਸਾਰਾ weight ਜਾਂ ਫੈਟ ਇਕੱਠਾ ਹੋ ਗਿਆ। ਤਾਂ ਇਹਦੇ ਰੀਜ਼ਨ ਹਾਰਮੋਨ ਦੀ ਪ੍ਰੋਡਕਸ਼ਨ ਘਟਣਾ ਤੇ ਹਾਰਮੋਨਸ ਦੇ ਨਾਲ ਟੰਮੀ ਦੇ ਮਸਲਸ ਦੀ ਵੀਕਨੈਸ, ਸਾਰੀ ਬਾਡੀ ਦੇ ਮਸਲਸ ਦੀ ਵੀਕਨੈਸ ਅਤੇ ਫਲੂਇਡ ਰਿਟੈਂਸ਼ਨ ਹੋਣ ਲੱਗਦਾ। ਸੋ ਇਹ ਸਾਰੇ ਫਲੂਇਡ ਰਿਟੈਂਸ਼ਨ ਬੇਸਿਕਲੀ ਅਫਰੇਵਾਂ ਕਾਜ਼ ਕਰਦਾ, ਜਿਹੜਾ ਹੈਗਾ ਬਲੋਟਿੰਗ ਕਾਜ਼ ਕਰਦਾ। ਤੇ ਪਰ ਘਬਰਾਉਣ ਦੀ ਲੋੜ ਨਹੀਂ, ਇਹਦੇ ਤੁਸੀਂ ਆਪਣੇ ਆਪ ਦਾ ਖਿਆਲ ਰੱਖ ਕੇ ਸਿੰਪਟਮਸ ਨੂੰ ਮੈਨੇਜ ਕਰ ਸਕਦੇ ਹੋ। ਸਭ ਤੋਂ ਪਹਿਲਾਂ ਤੁਸੀਂ ਪ੍ਰੋਸੈਸਡ ਫੂਡ ਨਹੀਂ ਖਾਣਾ ਅਤੇ ਉਹ ਫੂਡ ਨਹੀਂ ਖਾਣਾ ਜਿਹਦੇ ਵਿੱਚ ਸਾਲਟ ਜਾਂ ਸ਼ੂਗਰ ਜ਼ਿਆਦਾ ਹੋਵੇ। ਨੰਬਰ ਦੋ, ਤੁਸੀਂ ਪਾਣੀ ਜ਼ਿਆਦਾ ਪੀਣਾ ਤਾਂ ਕਿ ਬਾਡੀ ਵਿੱਚੋਂ ਟੌਕਸਿਨਸ ਬਾਹਰ ਨਿਕਲ ਸਕਣ। ਨੰਬਰ ਤਿੰਨ, ਤੁਸੀਂ ਐਕਸਰਸਾਈਜ਼ ਜ਼ਰੂਰ ਕਰਨੀ ਹੈ, ਰੈਗੂਲਰ ਵਾਕ ਕਰਨੀ ਹੈ, ਐਕਸਰਸਾਈਜ਼ ਕਰਨੀ ਹੈ। ਐਕਸਰਸਾਈਜ਼ ਵੀ ਬਾਡੀ ਵਿੱਚੋਂ ਟੌਕਸਿਨਸ ਫਲਸ਼ ਆਊਟ ਕਰਨ ਵਿੱਚ ਹੈਲਪ ਕਰਦੀ ਹੈ। ਸਪਲੀਮੈਂਟਸ ਤੁਸੀਂ ਲੈ ਸਕਦੇ ਹੋ, ਮੈਗਨੀਜ਼ੀਅਮ, ਜਿਹੜਾ ਕਿ ਬਾਡੀ ਨੂੰ ਰਿਲੈਕਸ ਕਰਦਾ ਹੈ, ਕਨਸਟੀਪੇਸ਼ਨ ਨੂੰ ਵੀ ਦੂਰ ਕਰਨ ਵਿੱਚ ਹੈਲਪ ਕਰਦਾ ਹੈ ਤੇ ਤੁਹਾਨੂੰ ਨੀਂਦ ਵੀ ਵਧੀਆ ਆਏਗੀ। ਇਹ ਸਪਲੀਮੈਂਟ ਜੇ ਤੁਸੀਂ ਲੈਣਾ, ਡਾਕਟਰ ਦੀ ਸਲਾਹ ਨਾਲ ਕਿ ਕਿੰਨੀ ਸਟਰੈਂਥ ਤੁਹਾਨੂੰ ਕਿੰਨੀ ਸਟਰੈਂਥ ਦੀ ਤੁਹਾਨੂੰ ਲੋੜ ਹੈ ਮੈਗਨੀਜ਼ੀਅਮ ਸਪਲੀਮੈਂਟ ਦੀ। ਜਾਂ ਤੁਸੀਂ ਜਿਹੜੇ ਫੂਡ ਜਿਨ੍ਹਾਂ ਵਿੱਚੋਂ ਮੈਗਨੀਜ਼ੀਅਮ ਮਿਲਦਾ, ਨਟਸ ਹੋ ਗਏ, ਕਾਜੂ, ਬਦਾਮ, ਪੀਨਟਸ ਹੋ ਗਏ ਜਾਂ ਬਨਾਨਾ, ਐਵੋਕੈਡੋ, ਪਾਲਕ, ਇਹ ਜਾਂ ਹੋਰ ਫੂਡ ਜਿੰਨਾ ਤੁਸੀਂ ਜਿਹੜੇ ਤੁਹਾਨੂੰ ਸੂਟ ਕਰਦੇ ਨੇ, ਜਿਨ੍ਹਾਂ ਚੋਂ ਮੈਗਨੀਜ਼ੀਅਮ ਮਿਲਦਾ, ਤੁਸੀਂ ਖਾ ਸਕਦੇ ਹੋ। ਉਸ ਤੋਂ ਅੱਗੇ ਤੁਸੀਂ vitamin B six vitamin B six ਜੇ ਤੁਸੀਂ ਸਪਲੀਮੈਂਟ ਲੈਣਾ, ਡਾਕਟਰ ਤੋਂ ਪੁੱਛੇ ਬਿਨਾਂ ਨਾ ਲਿਓ, ਕਿਉਂਕਿ ਕਈ ਵਾਰੀ ਅਸੀਂ ਹਾਈ ਸਟਰੈਂਥ ਸਪਲੀਮੈਂਟਸ ਲੈ ਲੈਂਦੇ ਹਾਂ ਜਿਨ੍ਹਾਂ ਦੀ ਸਾਨੂੰ ਲੋੜ ਨਹੀਂ ਹੁੰਦੀ, ਜਾਂ ਬਹੁਤ ਘੱਟ ਡੋਜ਼ ਲੈ ਲੈਂਦੇ ਹਾਂ, ਉਹ ਵੀ ਕੰਮ ਨਹੀਂ ਕਰਦੀ। ਡਾਕਟਰ ਤੋਂ ਪੁੱਛ ਕੇ ਕਿੰਨੀ ਤੁਹਾਨੂੰ ਲੋੜ ਹੈ, ਜੇ ਤੁਸੀਂ ਸਪਲੀਮੈਂਟ ਲੈਣੇ ਆ, ਡਾਕਟਰ ਦੀ ਸਲਾਹ ਨਾਲ ਲਓ। ਜੇ ਤੁਸੀਂ ਵਿਟਾਮਿਨ ਰਿਚ ਫੂਡ ਖਾਣਾ, B six ਹੁੰਦਾ ਨਟਸ ਵਿੱਚ, ਬਦਾਮ, ਕਾਜੂ, ਪੀਨਟਸ, ਐਵੋਕੈਡੋ, ਬਨਾਨਾ, ਚਿੱਟੇ ਛੋਲੇ, ਦਾਲਾਂ ਤੇ ਹੋਰ ਬਹੁਤ ਸਾਰੇ ਫੂਡ ਜਿਨ੍ਹਾਂ ਵਿੱਚ ਵਿਟਾਮਿਨ B six ਹੁੰਦਾ। B six help ਕਰਦਾ ਬਾਡੀ ਵਿੱਚੋਂ ਟੌਕਸਿਨਸ ਬਾਹਰ ਕੱਢਣ ਦੀ, ਬਾਡੀ ਨੂੰ ਚੰਗੀ ਤਰ੍ਹਾਂ ਕਲੀਨ ਕਰਨ ਲਈ। ਉਸ ਤੋਂ ਅੱਗੇ ਤੁਸੀਂ ਆਪਣੇ ਸਟ੍ਰੈਸ ਲੈਵਲਸ ਮੈਨੇਜ ਕਰੋ। ਦੇਖੋ ਕਿ ਜੇ ਤੁਹਾਨੂੰ ਸਟ੍ਰੈਸ ਹੁੰਦੀ ਹੈ, ਕਿੰਨਾ ਕਾਰਨਾਂ ਕਰਕੇ ਹੁੰਦੀ ਹੈ, ਉਹਨਾਂ ਕਾਰਨਾਂ ਨੂੰ ਦੂਰ ਕਰੋ ਜਾਂ ਤੁਸੀਂ ਕੁਛ ਐਦਾਂ ਦੀਆਂ ਐਕਟੀਵਿਟੀਜ਼ ਕਰੋ ਜਿਨ੍ਹਾਂ ਨਾਲ ਤੁਹਾਡੀ ਸਟ੍ਰੈਸ ਘਟੇ। ਅਤੇ ਇੱਕ ਡਾਇਰੀ ਜ਼ਰੂਰ ਲਾਓ ਜਿਹਦੇ ਤੇ ਤੁਸੀਂ ਲਿਖ ਸਕੋ ਕਿ ਤੁਹਾਨੂੰ ਕਿਹੜੇ ਫੂਡ ਨਾਲ ਜ਼ਿਆਦਾ ਅਫਰੇਵਾਂ ਹੁੰਦਾ ਜਾਂ ਤੁਹਾਨੂੰ ਜ਼ਿਆਦਾ ਹੈਵੀ ਹੈਵੀ ਮਹਿਸੂਸ ਹੁੰਦਾ ਜਾਂ ਜਲਦੀ ਹਜਮ ਨਹੀਂ ਹੁੰਦਾ ਤੇ ਉਸ ਫੂਡ ਨਾਲ ਕਿਹੋ ਜਿਹੇ ਸਿੰਪਟਮਸ ਤੁਹਾਨੂੰ ਆਉਂਦੇ ਨੇ। ਇਹ ਆਪਣਾ ਟਰੈਕ ਕਰਨਾ ਸ਼ੁਰੂ ਕਰੋ ਆਪਣੀ ਡਾਇਰੀ ਉੱਤੇ। ਤੇ ਕੋਸ਼ਿਸ਼ ਕਰੋ ਕਿ ਖਾਣਾ ਜਿਹੜਾ ਖਾਓ, ਛੋਟੇ ਪੋਰਸ਼ਨਸ ਵਿੱਚ ਖਾਓ, ਬਹੁਤ ਜ਼ਿਆਦਾ ਪਲੇਟ ਭਰ ਕੇ ਇੱਕੋ ਵਾਰੀ ਨਾ ਖਾਓ। ਇਹ ਬਹੁਤ ਹੈਲਪ ਕਰੇਗਾ ਤੁਹਾਨੂੰ ਛੋਟੇ ਪੋਰਸ਼ਨਸ ਵਿੱਚ ਖਾਣਾ, ਹਜਮ ਵੀ ਜਲਦੀ ਹੋਏਗਾ ਅਤੇ ਤੁਹਾਡੀ ਬਲੋਟਿੰਗ ਵੀ ਘਟੇਗੀ। ਤੇ ਕੁਝ ਇਸ ਤਰ੍ਹਾਂ ਦੀਆਂ ਟੀ ਤੁਸੀਂ ਬਣਾ ਕੇ, ਜਿੰਜਰ ਟੀ ਤੁਸੀਂ ਪੀ ਸਕਦੇ ਹੋ, ਬਹੁਤ ਹੈਲਪ ਕਰਦੀ ਹੈ ਫਲੂਇਡ ਬਾਡੀ ਵਿੱਚੋਂ ਬਾਹਰ ਕੱਢਣ ਲਈ, ਐਕਸਟਰਾ ਟੌਕਸਿਨਸ ਬਾਹਰ ਕੱਢਣ ਲਈ। ਅਤੇ ਸੌਂਫ ਦੀ ਚਾਹ, ਫੈਨਲ ਟੀ। ਫੈਨਲ ਇੱਕ ਗਲਾਸ ਪਾਣੀ ਵਿੱਚ ਇੱਕ ਚਮਚ ਤੁਸੀਂ ਸੌਂਫ ਉਬਾਲ ਲਓ ਅਤੇ ਉਹਨੂੰ ਤੁਸੀਂ ਥੋੜ੍ਹਾ ਜਿਹਾ ਵਾਰਮ ਜਿਹਾ ਹੋ ਹੋਣ ਤੇ ਤੁਸੀਂ ਸਿਪ ਸਿਪ ਕਰਕੇ ਪੀਓ। ਜੇ ਰਾਤ ਨੂੰ ਪੀਓਗੀਆਂ ਤਾਂ ਫੈਨਲ ਬਾਡੀ ਨੂੰ ਵੀ ਬਹੁਤ ਸੋਹਣਾ ਰਿਲੈਕਸ ਕਰਦੀ ਹੈ ਤੇ ਤੁਹਾਨੂੰ ਨੀਂਦ ਵੀ ਬਹੁਤ ਸੋਹਣੀ ਆਏਗੀ। ਫੈਨਲ ਵਿੱਚ ਫਾਈਟੋ ਈਸਟ੍ਰੋਜਨਸ ਹੁੰਦੇ ਨੇ ਜਿਹੜੇ ਕਿ ਸਾਡੀ ਹਾਰਮੋਨਸ ਬੈਲੈਂਸ ਕਰਨ ਵਿੱਚ ਵੀ ਹੈਲਪ ਕਰਦੇ ਨੇ।
ਫੈਨਲ ਬਾਡੀ ਨੂੰ ਰਿਲੈਕਸ ਕਰਦੀ ਹੈ ਤੇ ਜਦੋਂ ਬਾਡੀ ਰਿਲੈਕਸ ਹੁੰਦੀ ਹੈ ਤਾਂ ਬਾਡੀ ਆਪਣੇ ਆਪ ਨੂੰ ਕਲੀਨ ਕਰਦੀ ਹੈ। ਸੋ ਇਹਨਾਂ ਸਾਰੀਆਂ ਗੱਲਾਂ ਦਾ ਜੇ ਤੁਸੀਂ ਧਿਆਨ ਰੱਖੋਗੀਆਂ ਤਾਂ ਤੁਸੀਂ ਈਜ਼ੀਲੀ ਆਪਣੇ ਮੈਨੋਪੌਜ਼ ਤੇ ਪੈਰੀਮੈਨੋਪੌਜ਼ ਦੇ ਸਿੰਪਟਮਸ ਨੂੰ ਮੈਨੇਜ ਕਰ ਸਕਦੀ ਹੋ, ਬੈਲੀ ਫੈਟ ਨੂੰ ਜਾਂ ਬੈਲੀ ਬਲੋਟਿੰਗ ਨੂੰ ਮੈਨੇਜ ਕਰ ਸਕਦੀ ਹੋ। ਤੇ ਜੇ ਵੀਡੀਓ ਤੁਹਾਨੂੰ ਪਸੰਦ ਆਈ ਹੋਵੇ ਜਾਂ ਤੁਹਾਡੇ ਸਿੰਪਟਮਸ ਨੂੰ ਮੈਨੇਜ ਕਰਨ ਵਿੱਚ ਕੋਈ ਹੈਲਪ ਤੁਹਾਨੂੰ ਮਿਲੇ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਵੀਡੀਓ ਨੂੰ ਐਂਡ ਤੱਕ ਵਾਚ ਕਰਨ ਲਈ ਤੁਹਾਡਾ ਧੰਨਵਾਦ।